ਸਾਲੇ ਦੀ ਲੈ ਉਹਦਾ ਖਾਂਦੀ ਨੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਅੱਠ ਤੋਂ ਨੌਂ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚ ਛੋਟੇ ਬੱਚੇ ਆ, ਹੀਫਰਾਂ ਨੇ, ਗੱਬਣ ਚੈੱਕ ਪਾਸ ਵੱਛੀਆਂ ਨੇ ਜੀ, ਗੱਬਣ ਵਹਿੜਾਂ ਨੇ ਤੇ ਇੱਕ ਨਗ ਸੂਇਆ ਸਵਾਇਆ ਗਾ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਨਗ ਕੋਈ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਈ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ ਬਈ।
ਠੀਕ ਹੈ ਵੀਰੇ, ਅੱਜ ਫਿਰ ਹੈਗੇ ਅੱਠ ਨੌਂ ਨਗ ਜੀ?
ਹਾਂ, ਹੈਗੇ ਆ, ਵੱਧ ਹੀ ਆ ਬਈ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਧਰੋਂ ਤੁਹਾਡੀ ਮਰਜ਼ੀ ਬਈ।
ਇੱਧਰੋਂ ਹੀ ਆਪਾਂ ਸੂਏ ਸਵਾਏ ਨਗ ਤੋਂ ਸ਼ੁਰੂ ਕਰਨ ਲੱਗੇ ਵੀਰੇ।
ਹਾਂਜੀ ਹਾਂਜੀ, ਹਾਂ ਹਾਂ ਬਈ।
ਸੂਆ ਕਿੰਨਵਾਂ ਜੀ ਇਹਦਾ?
ਕਿੰਨਵੇਂ ਸੂਏ? ਦੂਜਾ ਸੂਆ ਜੀ ਇਹ।
ਠੀਕ ਆ, ਕਦੋਂ ਸੂਈ ਆ ਜੀ ਇਹ?
ਇਹ ਕੱਲ ਸੂਈ ਆ ਬਈ ਰਾਤ।
ਬੱਚਾ ਕੀ ਦਿੱਤਾ ਜੀ?
ਇਹਨੇ ਬੱਚਾ ਦਿੱਤਾ ਬਈ।
ਜੇਰ ਦੀ ਕੰਪਲੀਟ ਆ ਜੀ?
ਬਈ ਜਮਾਂ ਗਾਰੰਟੀ ਅਗਲੇ ਦੇ ਘਰ ਤੱਕ ਦੀ।
ਠੀਕ ਆ, ਕਿੰਨਾ ਨੈਟ ਬੋਲਾ ਤਿਆਰ ਹੋਊਗਾ ਜੀ?
ਬਈ ਯਾਰ ਐਵੇਂ ਝੂਠ ਮਾਰ ਦਈਏ ਹਨਾ ਬਈ, ਅ- ਅਗਲਾ ਆਪਦੀ ਅੰਦਾਜ਼ੇ ਨਾਲ ਲੈ ਜੇ, ਠੀਕ ਆ ਬਈ।
ਹਾਂਜੀ।
ਹੁਣ ਐਵੇਂ ਕਹਿੰਦਾ ਧਾਰਾਂ, ਠੀਕ ਆ, ਐ ਮੈਂ ਤੈਨੂੰ ਕਹਿੰਦਾ ਇੰਨਾ ਇੰਨਾ ਬਾਹਲੇ ਗੱਪ ਛੜਾਪੇ ਨਹੀਂ ਆਉਂਦੇ।
ਅੱਛਾ। ਹੂੰ। ਠੀਕ ਆ।
ਦੁੱਧ ਬਈ ਕਰਮਾਂ ਵਾਲੀ ਬਾਹਲਾ ਨਹੀਂ ਕਹਿੰਦਾ, ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਹੱਸ ਕੇ ਦਿਓ ਖੁੱਲਾ।
ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ?
ਬਈ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ, ਕਲਿੱਪ ਕੱਟ ਲੈ।
ਸਾਂਭ ਕੇ ਰੱਖ ਲਵੇ।
ਹਾਂ ਹਾਂ।
ਠੀਕ ਆ।
ਬਾਕੀ ਅਗਲਾ ਬਈ ਸੂਈ ਸਵਾਈ ਗਾਂ ਧਾਰਾਂ ਮਾਰ ਕੇ ਭੂਰ ਛਿੱਟਾ ਹਨਾ, ਗੰਢ ਮਰੋੜੀ ਬਈ ਅਗਲਾ ਦੇਖ ਕੇ ਲੈ ਕੇ ਵੀ, ਐ ਨਹੀਂ ਪਤਾ ਬਈ ਅਗਲਾ ਕਿਵੇਂ ਪੈਸੇ ਇਕੱਠੇ ਕਰਕੇ ਲਿਆਉਂਦਾ ਹੋਊ ਹਨਾ।
ਹੂੰ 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 ਸਹੀ ਗੱਲ ਹੈ ਜੀ।
ਹਾਂ ਬਈ।
ਤੇ ਤੋਰ ਦੇਂਗਾ ਵੀਰੇ ਮਾੜੀ ਜੀ?
ਹਾਂ ਹਾਂ ਬਈ, ਚਲ ਪੁੱਤ ਓਏ।
ਠੀਕ ਆ। ਇੱਕ ਵੀਰੇ ਫਾਇਦਾ ਇਹ ਹੋ ਜਾਣਾ ਬਈ ਦੁੱਧ ਇਹਦਾ ਸੰਘਣਾ ਹੋਊਗਾ ਮੱਝਾਂ ਵਰਗਾ।
ਹਾਂਜੀ, ਬਾਕੀ ਬਈ ਪੰਜਾਬ ਵਾਲੀ ਜਰਸੀ ਆ।
ਫੈਟ ਹੂੰ ਕੋਈ ਆ ਨਹੀਂ ਆਏ ਨਹੀਂ ਵੀਰੇ, ਛੋਟੀ ਜੀ ਹੋਊਗੀ, ਸੰਭੀ ਭਲੀ ਹੈ ਜੀ। ਸੂਆ ਦੂਜਾ ਜੀ, ਚਮਕ ਦਮਕ ਤੁਸੀਂ ਦੇਖ ਸਕਦੇ ਹੋ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਈ ਕਹਿੰਦਾ ਰਾਤ ਸੂਈ ਸੀਗੀ ਕਾ?
ਹਾਂ ਬਈ ਰਾਤ।
ਠੀਕ ਆ, ਰਾਤ ਸੂਈ ਸੀਗੀ, ਬੱਚੇ ਨੂੰ ਇਹਨੇ ਜਨਮ ਦਿੱਤਾ ਜੀ।
ਨਾ ਪੁੱਤ ਓਏ।
ਜੇਰ ਕੰਪਲੀਟ ਪੈ ਗਈ ਆ। ਬਾਈ ਦੱਸਦਾ ਕਿ ਹਜੇ ਧਾਰਾ ਮੰਨ ਕੇ ਆਇਓ, ਕਿਉਂਕਿ ਪਹਿਲੀ ਚਵਾਈ 'ਚ ਤੁਹਾਨੂੰ ਵੀ ਪਤਾ ਵੀਰੇ ਕਿਲੋ ਦੋ ਕਿਲੋ ਬੋਲੇ ਦਾ ਕੱਢਿਆ ਤਾਂ ਕੀ ਕੱਢਿਆ ਵੀਰੇ।
ਹਾਂ ਬਈ ਪਤਾ ਕੀ ਚੱਕਰ ਆ, ਆਪਾਂ ਵੇਹਣੇ ਆ ਵੀਡੀਓ ਹਨਾ, ਬਥੇਰੇ ਝੂਠ ਤੂਫਾਨ 'ਚ ਚੱਲੀ ਜਾਂਦੇ ਆ, ਪਰ ਆਪਾਂ ਤੋਂ ਨਹੀਂ ਬਈ ਵੱਜਦੇ।
ਹੂੰ ਹਾਂਜੀ ਬਾਈ, ਪੰਦਰਾਂ ਕਿਲੋ ਵਾਲੇ ਥੱਲੇ ਵੀਹ ਕਿਲੋ ਬੋਲਾ ਤਿਆਰ ਆ।
ਨਹੀਂ ਨਹੀਂ ਬਈ।
ਪਹਿਲੇ ਡੰਗ ਤਾਂ ਫਿਰ ਇੱਕ ਹਿਸਾਬ ਦਾ ਮਾੜਾ ਮੋਟਾ ਸਾਫ਼ ਹੀ ਹੁੰਦਾ ਹੈਗਾ।
ਬਈ ਪਤਾ ਕੀ ਚੱਕਰ ਆ, ਵੱਡੀ ਵਹਿੜ ਆ ਨਾ ਜਿਹੜੀ ਫੁੱਲ, ਅਗਲਾ ਉਹਦਾ ਵੀ ਛੇ ਸੱਤ ਕਿੱਲੋ ਹੀ ਕੱਢਦਾ ਅਗਲਾ ਬਈ।
ਹੂੰ
ਜਿਹੜੀਆਂ ਪੈਂਤੀ ਪੈਂਤੀ ਹਜ਼ਾਰ ਵਾਲੀਆਂ ਉਹਦਾ ਵੀ ਆਖੀ ਜਾਂਦਾ ਸੱਤ ਕਿੱਲੋ ਕੱਢਤਾ, ਅੱਠ ਕਿੱਲੋ ਕੱਢਤਾ।
ਠੀਕ ਆ ਜੀ।
ਉਹ ਗੱਪਾਂ ਦਾ ਫਾਇਦਾ ਨਹੀਂ ਬਈ ਕੋਈ।
ਠੀਕ ਆ।
ਹਾਂ।
ਤੇ ਜਾਇਜ਼ ਡਿਮਾਂਡ ਇਹਦੀ?
ਜੈ ਯਾਰ ਨਾ ਬਈ ਪਤਾ ਕੀ ਹੋਇਆ, ਥੋੜਾ ਜਿਹਾ ਹਨਾ ਪਸ਼ੂ ਵੱਧ ਸੀ, ਹੁਣੀ ਨਮਾ ਨਮੂ ਕੇ ਹਟੇ ਸੀ, ਡੈਡੀ ਨੂੰ ਆ ਜਾਂਦੇ ਇੱਧਰ, ਮੈਂ ਰੇਟ ਤੈਨੂੰ ਪੁੱਛ ਕੇ ਦੱਸ ਦੂੰਗਾ।
ਹੂੰ ਠੀਕ ਆ ਵੀਰੇ।
ਹਾਂ।
ਤੇ ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਬੈੜ ਬਈ ਦੂਜਾ ਸੂਆ ਸੂੰਦੀ ਆ।
ਠੀਕ ਆ।
ਆ ਬਈ ਲੇਵੇ ਚ ਬਰੀਕੀਆਂ ਬਰੂਕੀਆਂ ਦੇਖ।
ਹੂੰ ਠੀਕ ਆ ਜੀ।
ਹਾਂਜੀ। ਹਾਂ ਬਈ।
ਚੰਗੀ ਚੀਜ਼ ਆ ਜੀ, ਬਾਕੀ ਚੈੱਕ ਕਰ ਸਕਦੇ ਹੋ। ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਵੀਰੇ ਇਹ ਲੈ ਜੂਗੀ ਛੇ ਤੋਂ ਸੱਤ ਦਿਨ।
ਹੂੰ
ਬੈਠ ਦਾ ਲੇਵਾ ਲੂਵਾ ਚੈੱਕ ਕਰਾ ਲੈ।
ਠੀਕ ਆ, ਠੰਡੀ ਸੀਲ ਪੂਰੀ ਆ।
ਹਾਂਜੀ ਹਾਂ, ਥਣ ਥੁਣ ਵੇਖੀ ਬਈ, ਐ ਨਹੀਂ ਕੋਈ ਪਾਸਾ ਹੋਊ ਬੈੜ ਨੂੰ ਬਈ, ਹਜੇ ਕੋਈ ਭਲ ਨਹੀਂ ਹਨਾ ਬਈ।
ਠੀਕ ਆ ਵੀਰੇ। ਹੂੰ ਟੌਪ ਦਾ ਥਾਣਾ, ਬਾਕੀ ਦੁੱਧ ਵਾਲਾ ਲੇਵਾ ਹੀ ਆ, ਉਹ ਭਲਾਂ ਵਾਲਾ ਲੇਵਾ ਨੀਗਾ।
ਹਾਂ ਹਾਂਜੀ, ਨਹੀਂ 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 ਬਈ।
ਚਮਕ ਦਮਕ ਵੀ ਚੰਗੀ ਆ ਹਨਾ,
ਹਾਂ ਆਇਆ ਪੁੱਤ ਓਏ,
ਕੁਆਲਿਟੀ ਵੀਰੇ ਪੂਰੀ ਚੰਗੀ ਆ ਜੀ। ਬਾਕੀ ਦੇਖ ਸਕਦੇ ਹੋ ਚਮਕ ਦਮਕ ਵਾਲੀ ਆ ਤੇ ਤਿਆਰੀ ਵੀ ਬਹੁਤ ਸੋਹਣੀ ਕੀਤੀ ਆ।
ਆਇਆ ਓਏ।
ਬਾਕੀ ਜਿਹੜੀ ਵਾਲ ਢਿੱਲ ਤੁਹਾਨੂੰ ਹਵਾਨੇ 'ਚ ਦੇਖ ਰਹੀ ਆ, ਸਾਰੀ ਕਰਮ ਵਾਲੇ ਨੇ ਕੱਢ ਲੈਣੀ ਆ, ਜਿੱਦੇ ਜਮਾ ਡਾਲਿਆਂ ਤੇ ਹੋਈ।
ਬਾਕੀ ਬਈ ਚਮਕ ਦਮਕ ਚੈੱਕ ਕਰਾ ਦੇ।
ਹੂੰ
ਬਾਕੀ ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਬੈਠਦੇ।
ਠੀਕ ਆ।
ਬਾਕੀ ਫੇਸ ਇਹੋ ਜਿਹਾ ਬੈਠਦਾ ਬਈ ਹਨਾ, ਭਾਵੇਂ ਸੱਤ ਸੂਏ ਸੂਪੇ ਤੇ ਐ ਨਹੀਂ ਬਈ ਹਨਾ ਬਈ ਐ ਮੂੰਹ ਰੁੱਖਾ ਜਿਹਾ ਦਿਖਾਈ ਜਾਊਗੀ, ਉਹ ਨਹੀਂਗਾ ਬਈ।
ਹਾਂ ਹਾਂ ਹੂੰ ਸਹੀ ਗੱਲ ਆ ਜੀ।
ਵੇਖੋ ਬਈ ਚਮਕ ਦਮਕ ਤੇ ਕੰਨ ਚੈੱਕ ਕਰਾਈ ਬਈ, ਕੁਆਲਿਟੀ ਬਰੀਕੀਆਂ ਬਾਹਲੀਆਂ ਬੈਠ ਚ ਬਈ।
ਠੀਕ ਆ, ਲੈ। ਹੂੰ ਸਹੀ ਗੱਲ ਆ, ਬਰੀਕੀਆਂ ਬਹੁਤ ਆ ਜੀ। ਠੀਕ ਹੈ,
ਹਾਂ ਐ ਨਹੀਂ ਕਹਿਣ ਦੀ ਗੱਲ ਨਹੀਂ, ਅਗਲਾ ਕੋਲੇ ਆ ਜੇ ਬਈ।
ਸਹੀ ਗੱਲ। ਇੱਕ ਨਾ ਹਰੇਕ ਬੰਦੇ ਕਹਿੰਦੇ ਹੁੰਦੇ ਵੀਰੇ ਹਾਈਟ ਹਾਈਟ ਹਰੇਕ ਬੰਦਾ ਕਹਿੰਦਾ ਹੁੰਦਾਗਾ। ਪਹਿਲੀ ਤਾਂ ਮੇਰੀ ਬੇਨਤੀ ਹੁੰਦੀ ਬਈ ਜਿਹੜਾ ਵੀਰ ਤੋਰਦਾ ਹੁੰਦਾ ਉਹਦੇ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ। ਠੀਕ ਹੈ ਜੀ।
ਵੀਰੇ ਹਾਈਟ ਦਾ ਵੀ ਆਪਾਂ ਅੰਦਾਜ਼ਾ ਦੇ ਦਿੰਨੇ ਆ ਤਿੰਨਾਂ ਵੈੜਾਂ ਦੀ।
ਹੂੰ ਹੂੰ ਇੱਕ ਦੋ ਤਿੰਨ ਨੰਬਰ।
ਹਾਂ ਇਹ ਉਹਦੀ ਵੈੜ ਦੀ ਥੋੜੀ ਹਾਈਟ ਵੱਧ ਆ ਬਈ, ਐ ਨਾਰਮਲ ਨਾਲੋਂ ਥੋੜੀ ਵੱਧ ਆ ਬਈ, ਐ ਬਈ ਬਾਹਲੀ ਛੋਟੀ ਵੀ ਨਹੀਂ ਬਾਹਲੀ ਵੱਡੀ ਵੀ ਨਹੀਂ ਬਈ।
ਹੂੰ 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 ਸਹੀ ਗੱਲ ਆ, ਨਾ ਕੋਈ ਬਾਹਲੀ ਵੱਡੀ ਮੰਨ ਕੇ ਆਵੇ, ਨਾ ਕੋਈ ਛੋਟੀ ਮੰਨ ਕੇ ਆਵੇ।
ਹਾਂਜੀ ਹਾਂ ਹਾਂ, ਤੇ ਜਿਹੜੀ ਆ ਜਰਸੀ ਆ ਬਈ, ਮੁੱਲ ਪੁੱਛ ਲਿਆ ਇਹਦਾ ਵੈੜ ਦਾ ਪਚਵੰਜਾ ਚੋਂ ਛੋਟ ਛੱਪਾ ਹੀ ਹੋਣਾ ਬਈ।
ਹੂੰ ਹੂੰ ਹੋ ਜੂ ਮਾੜਾ ਮੋਟਾ ਜੀ,
ਹਾਂ ਕੋਈ ਪੈਂਹਠ ਹੀ ਮੰਗਣਾ, ਹੁਣ ਆਪਾਂ ਨੂੰ ਵੀ ਪਤਾ ਇਹੋ ਜਿਹੀਆਂ ਵੈੜਾਂ ਵਾਲਾ ਪੈਂਹਠ ਪੈਂਹਠ ਹਜ਼ਾਰ ਮੰਗੀ ਜਾਂਦਾ।
ਚਮਕ ਦਮਕ ਬਹੁਤ ਆ। ਤੇ ਦੋ ਨੰਬਰ ਦੀ ਡਿਮਾਂਡ ਵੀਰੇ?
ਜਿਹੜੀ ਦੋ ਨੰਬਰ ਆ ਵੀਰੇ, ਇਹਦਾ ਰੇਟ ਚੁਰਾਸੀ ਹਜ਼ਾਰ ਰੁਪਈਆ ਵੱਛੀ ਦਾ।
ਹੂੰ ਠੀਕ ਆ, ਜੋੜਾ ਲੈ ਜੇ ਸੱਜਣ ਕੋਈ ਜੀ,
ਦੁੱਧ ਇਹ ਜੋੜਾ ਲਏਗਾ ਕੋਈ ਨਾ ਬਈ, ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਵੱਧ ਕਰ ਦਾਂਗੇ, ਬਾਹਲਾ ਨਹੀਂ ਕਹਿੰਦੇ ਆਪਾਂ ਹਨਾ।
ਖੁੱਲਾ ਹੋ ਜਾਊਗਾ। ਹੂੰ
ਦੁੱਧ ਤੇਈ ਤੋਂ ਚੌਵੀ ਲੀਟਰ ਖੁੱਲਾ ਹੱਸ ਕੇ ਕੱਢੂਗੀ ਵੈੜ, ਮਾਣ ਆ ਆਪਾਂ ਨੂੰ।
ਬਰੀਡ ਬਹੁਤ ਆ ਜੀ।
ਬਰੀਡ ਤਾਂ ਬਾਹਲੀਆਂ ਬਰੀਕੀਆਂ ਬਰੂਕੀਆਂ ਬਾਹਲੀਆਂ।
ਹੂੰ ਬਰੀਕੀਆਂ, ਜਿਹੜਾ ਸਟਰਕਚਰ ਆ, ਸਟਰਕਚਰ ਬਾਹਲਾ ਸੋਹਣਾ ਜੀ ਇਹਦਾ।
ਬਾਕੀ ਬਾਈ ਲੇਵਾ ਹਜੇ ਕਰਮ ਵਾਲੀ, ਲੇਵਾ ਬਾਹਲਾ ਸੋਹਣਾ ਕੱਢੂਗੀ ਵੈੜ ਬਾਈ।
ਹੂੰ ਸਹੀ ਗੱਲ ਆ, ਕੱਚੀ ਆ, ਲਓ
ਆ ਮੂਹਰੇ ਚੈੱਕ ਕਰਾ ਦੇ ਤੇ ਮਗਰੋਂ ਵੇਖੀ ਥਣਾ ਥੁਣਾ ਦਾ ਗੈਪ ਅਗਲਾ ਜਿਵੇਂ ਭਾਲਦਾ ਐ ਨੀ
ਐ ਇੱਕੋ ਜਿਹਾ। ਸਹੀ ਗੱਲ ਆ, ਕੋਈ ਆਏ ਨੀ ਬਈ ਜੁੜਦਾ ਜਾ ਹੋਊਗਾ ਹਨਾ।
ਬਈ। ਇੱਕ ਗੱਲ ਹੋਰ ਆ, ਥੱਲੇ ਮਾੜਾ ਬਹਿ ਕੇ ਕੈਮਰਾ ਮਾਰੀ, ਐ ਨੀ ਕੋਈ ਥਣਾ ਜੋ ਬਈ ਕਿੱਧਰਲੇ ਪਾਸੋਂ ਐ ਮੂਹਰਿਓਂ ਨੀ ਗੈਪ ਘੱਟ, ਨਾ ਗਾੜੀ ਵੱਡੀ ਆ ਨਾ ਪਿਛਾੜੀ ਵੱਡੀ।
ਹੂੰ ਹੂੰ ਨਾ ਪਛਾੜੀ ਵੱਡੀ ਆ, ਨਾ ਥਣ ਮੂਹਰਲਾ ਵੱਡਾ ਨਾ ਛੋਟਾ, ਇੱਕੋ ਜਿਹਾ ਸਾਈਜ਼ ਆ ਥਣਾਂ ਦਾ।
ਹਾਂ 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 ਬਈ, ਹਾਂਜੀ ਵੀ ਬਰੀਡ ਦੇ ਕਰੈਕਟਰ ਆ ਵੀਰੇ ਇਹ।
ਇਹ ਕਰੈਕਟਰ ਹੁੰਦੇ ਆ ਚੰਗੀ ਬਰੀਡ ਦੇ। ਹੂੰ ਠੀਕ ਆ। ਇੱਕ ਵੀਰੇ ਤਿੰਨ ਨੰਬਰ ਨਾਗ, ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ, ਐਂਡ ਪਈ ਆੜਤੀਆਂ ਦੇ ਸਰਾਣੇ ਵਰਗੀ ਹੈ ਨਾ ਬਈ, ਐਂਡ ਜਿੱਧਰ ਦੀ ਮਰਜ਼ੀ ਵੇਖ ਲੈ, ਡਰਮ ਵਾਂਗੂ ਗੋਲ ਹੀ ਆ।
ਇਹ ਇਹਨੂੰ ਆਪਾਂ ਬਾਹਰ ਕੱਢ ਦਈਏ ਬਈ, ਹਜੇ ਇਹ ਨਾ ਦੰਦ ਚੈੱਕ ਕਰਾਉਣੇ ਆ, ਭਰਾਵਾਂ ਨੇ ਯਕੀਨ ਨਹੀਂ ਮੰਨਣਾ ਬਾਈ।
ਅੱਛਾ ਅੱਛਾ, ਇਹ ਜੀ ਖਾਸੀਅਤ ਆ ਇਹਦੇ ਚ ਹੈ,
ਹਾਂ ਇਹ ਖੁੱਲੀ ਫਿਰਦੀ ਆਈ ਹੈ ਨਾ ਵੈੜ ਬਾਈ ਥੋੜੀ ਜੀ
ਰੱਸਾ ਪਾਉਣਾ ਨਹੀਂ ਹੈ ਨਾ ਇਹਨੇ।
ਯਾਰ, ਮੂੰਹ ਨਾ ਇਹ ਦੋਂਦੀ ਯਾਰ, ਕੋਈ ਨਾ ਮੈਂ ਦਿਖਾਉਂ ਦੰਦ ਤਾਂ ਬਈ।
ਗਾਰੰਟੀ ਆ ਦੋ ਦੰਦਾਂ ਦੀ।
ਜੇ ਨਾ ਐ ਕਿਸੇ ਨੇ ਕਹਿਤਾ ਚੌਕ ਦਾ ਦੰਦ ਚੱਕਿਆ ਵਾ, ਬੈੜ ਫ੍ਰੀ ਚ ਦੇਊਂਗਾ, ਕੋਈ ਮੁੱਲ ਨਹੀਂ ਇਹਦਾ।
ਹਾਂ ਆਹ ਸਿੱਧੇ ਆ ਠੋਸ ਹੀ ਗੱਲਾਂ ਬਈ, ਆਏ ਨੀਗਾ ਇੱਥੇ ਆ ਕੇ ਹੱਸ ਕੇ ਦਿਖਾ ਦਾਂਗੇ ਬਾਅਦ ਚ।
ਹਾਂ
ਹੂੰ
ਬਈ ਯਾਰ ਇਹ ਤਾਂ ਮੇਰਾ ਅਸੂਲ ਹੀ ਨਹੀਂ ਪਹਿਲੇ ਦਿਨੋਂ। ਹੁਣ ਬਥੇਰੇ ਵਪਾਰੀ ਗੱਪ ਮਾਰੀ ਜਾਂਦੇ ਆ ਵੀਡੀਓ ਬਣਾ ਬਣਾ ਕੇ।
ਹੂੰ ਹੂੰ ਚਲੋ ਉਹ ਤਾਂ ਅਗਲੇ ਦੀ ਇੱਛਾ ਜੀ।
ਵੇਖ ਬਈ, ਹਾਂ ਲੇਵਾ ਦਿਖਾਈ ਬਾਈ।
ਚਮਕ ਦਮਕ ਪੂਰੀ ਆ, ਦੋਂਦੀ ਆ। ਪਹਿਲਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਬਈ ਵਜਨ ਬਾਹਲਾ।
ਹਾਂ ਬਈ ਇਹ ਠੋਕਰਾਂ ਤੇ ਹੀ ਆ।
ਕਿੰਨੇ ਕ ਦਿਨ ਕੱਢਦੀ ਆ ਬਈ ਇਹ? ਅੱਛਾ, ਬਟ ਇੱਕ ਅੱਧਾ ਦਿਨ ਹੀ ਆ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ।
ਹਾਂ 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 ਹਾਂਜੀ ਹਾਂਜੀ।
ਠੀਕ ਆ। ਕੋਈ ਇਹਦਾ ਕੋਈ ਸੀਮਨ ਰਿਕਾਰਡ ਮਿਲਿਆ ਆਪਾਂ ਨੂੰ?
ਤੇ ਇਹ ਹਾਂਜੀ ਬਈ ਆਪਾਂ ਕਹਿ ਦਿੰਦੇ ਆ ਆਪ ਇਹ ਸਟ੍ਰਾਈਕਰ ਦੇ ਅਗਾਂਹ ਰਮਾਡਾ ਦਾ ਭਰਿਆ ਭਰਿਆ ਵਾ ਢੋਲਾ ਭਰਾਵੋ, ਐਵੇਂ ਆਪਾਂ ਗੱਪ ਮਾਰ ਦਈਏ ਹਨਾ, ਤੇ ਉਹਦਾ ਕੋਈ ਫਾਇਦਾ ਨਹੀਂਗਾ ਬਈ।
ਠੀਕ ਆ, ਹਾਂ ਠੀਕ ਆ। ਹੂੰ, ਉਹਦਾ ਫਾਇਦਾ ਨਹੀਂ ਜੀ ਕੋਈ, ਪਰ ਹੈ ਚੰਗੀ ਆ ਜਿੰਨੀ ਹੈਗੀ ਆ।
ਹਾਂਜੀ ਬਈ ਜੇ ਕਿਸੇ ਨੇ ਹਨਾ ਬਰੀਡ ਤੇ ਕੰਮ ਕਰਨਾ ਉਹਦੇ ਲਈ ਜਮਾ ਓਕੇ ਆ।
ਹੂੰ,
ਆ ਉਰੇ ਕਰੀ ਬਾਈ, ਇੱਕ ਹੁੰਦਾ ਊਂ ਕਹਤਾ ਧੌਣ ਤੇ ਦੇਖ ਲੈ ਕੋਈ ਬਾਲ ਲਿਆ ਵਾ।
ਹਾਂਜੀ ਹਾਂਜੀ, ਕੋਈ ਨਿਸ਼ਾਨ ਨੱਕ ਤੇ ਵੀ ਹੈ ਨਹੀਂ ਬਾਈ।
ਹਾਂ
ਬਾਕੀ ਨਾ ਇਹ ਚੀਜ਼ਾਂ ਜਿਹੜੀਆਂ ਬਰੀਕੀਆਂ ਹੁੰਦੀਆਂ ਨਾ, ਛੋਟੀਆਂ ਛੋਟੀਆਂ ਬਰੀਕੀਆਂ, ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ। ਦੰਦ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ, ਵੈਸੇ ਗਾਰੰਟੀ ਆ ਗਈ ਜੀ, ਹੁਣ ਲੋਟ ਆ ਗਈ।
ਬਸ ਆਇਆ ਬਈ, ਚੱਕੋ।
ਲਓ ਜੀ, ਕਰੋ ਚੈੱਕ।
ਆ ਲੈ ਖੀਰਿਆਂ ਦੇ ਬਰਾਬਰ ਹੀ ਆ ਬਈ।
ਹਜੇ ਦੋਂਦੀ ਪ੍ਰੋਪਰ ਹੋਈ ਨਹੀਂ ਗੀ ਹਜੇ, ਹਜੇ ਮੰਨ ਲਓ ਦੋਂਦੀ ਦੋਂਦੀ ਸੂਪ ਹੋਊਗੀ ਇਹ ਟੌਰ ਨਾਲ।
ਹਾਂ ਬਈ ਹਾਂ, ਤੁਹਾਨੂੰ ਮੈਂ ਦੱਸਣਾ ਚੱਕੇ ਵੇ ਆ। ਤੇ ਬਈ ਵੇਖੀ ਲੇਵੇ ਦੀ ਬਾਹਲੀ ਚੰਗੀ ਆ ਵੱਛੀ ਬਈ, ਸਫਾਈਆਂ ਬਾਹਲੀਆਂ।
ਹੂੰ, ਹਾਂ, ਐਨ ਫਿੱਟ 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 ਪਿਆ। ਬਾਕੀ ਭਲ ਕੋਈ ਨਹੀਂ, ਠੋਸ ਲੇਵਾ।
ਹਾਂਜੀ ਹਾਂ। ਬਾਕੀ ਬਈ ਇੱਧਰ ਚੈੱਕ ਕਰਾਈ, ਬਾਕੀ ਥਣ ਜਿਹੜਾ ਮੈਂ ਤੈਨੂੰ ਕਹਿੰਦਾ ਨਾ ਮੂਹਰੋਂ ਵੱਡਾ ਨਾ ਮਗਰੋਂ, ਤੇ ਨਾੜਾਂ ਨੂੜਾਂ ਵੇਖ ਬਈ ਬਰੀਕ ਬਰੀਕ।
ਹੂੰ, ਹਾਂ, ਬਰੀਕੀਆਂ ਚੰਗੀਆਂ।
ਹਾਂਜੀ
ਤਿੰਨ ਨਗ ਦਿਖਾਤੇ ਆ, ਚਾਰ ਨੰਬਰ ਨਗ ਇਹ ਵੈੜ।
ਹਾਂ, ਇਹਦਾ ਮੁੱਲ ਬਈ ਬਿਆਸੀ ਹਜ਼ਾਰ ਆ ਬੱਚੀ ਦਾ।
ਅੱਛਾ, ਆਪਣਾ ਦੋ ਦਾ ਵੀ ਬਿਆਸੀ ਸੀ, ਤਿੰਨ ਦਾ ਵੀ ਬਿਆਸੀ ਆ।
ਹਾਂ ਹਾਂਜੀ ਹਾਂ, ਉਹਦਾ ਇੱਕ ਨੰਬਰ ਦਾ ਪਚਵੰਜਾ।
ਠੀਕ ਆ, ਇੱਕ ਨੰਬਰ ਦਾ ਪਚਵੰਜਾ।
ਹਾਂਜੀ
ਆ ਵੀਰੇ ਕਾਲੀ ਵੈੜ ਆ ਗਈ ਆ, ਇਹਨੂੰ ਆਪਾਂ ਵੱਡੀ ਕਵਾਂਗੇ, ਜਿਹੜੀ ਨਾਰਮਲ ਸੀਗੀਆਂ ਉਹਨਾਂ ਦੇ ਨਾਰਮਲ ਕਈਆਂ।
ਵੇਖੋ ਕੁਆਲਿਟੀ ਦੇਖੀ ਬਈ, ਬੋਦੀ ਵਾਲੀ ਵੱਛੀ ਵੇਖ ਬਈ।
ਹੂੰ, ਕੁਆਲਿਟੀ ਦੇਖ ਚੈੱਕ। ਬਾਕੀ ਯਾਰ ਆਹ ਦੇਖ ਲਓ ਤੁਸੀਂ ਨਾ, ਮੈਂ ਤੁਹਾਨੂੰ ਦੂਰੋਂ ਕਰਕੇ ਕੈਮਰਾ ਦਿਖਾ ਦਿੰਨਾ, ਆਹ ਕਾਲੀ ਵੈੜ ਹੀ ਉੱਤੋਂ ਦੀ ਨਿਕਲਦੀ ਆ ਸਾਰਿਆਂ ਦੇ।
ਦੋ ਬਹਿਣਾ ਆਪਣੇ ਕੋਲੇ ਠੋਕ ਵਾਲੀਆਂ ਪੂਰੀਆਂ ਬਈ।
ਹੂੰ, ਸਹੀ ਗੱਲ ਆ। ਇਹਦਾ ਸੂਆ ਕਿੰਨਾ ਕਾਲੀ ਦਾ?
ਬਈ ਇਹ ਵੀ ਪਹਿਲਣਾ ਬੱਚੀ ਸੌ ਪਰਸੈਂਟ ਆ।
ਦੰਦੋ ਚੈੱਕ ਕੀਤੀ ਆ?
ਇੱਕ ਮਿੰਟ ਰੁਕ ਗਿਆ ਬਈ, ਦੁੱਧੋਂ ਪਾਣੀ ਛਾਣ ਦਿੰਨੇ ਆ
ਜੇ ਦਿਖਾ ਲੂਗੀ ਤਾਂ। ਹੂੰ, ਲਓ ਜੀ, ਖੜ ਜਾਓ।
ਬਈ, ਦੇਖਣ ਦੀ ਲੋੜ ਨਹੀਂ, ਛੱਗ ਦੇ ਦੰਦ ਖੜੇ ਆ, ਦੂਜੇ ਇੰਨੇ ਇੰਨੇ ਕੱਢੇ ਵੇ ਆ।
ਹੂੰ ਹੂੰ, ਠੀਕ ਆ।
ਹਾਂ ਦੰਦਾਂ ਨਾ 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 ਬਈ, ਆਪਾਂ ਵੇਹਣੀ ਆ ਹੁਣ ਵੀਡੀਓ, ਲੋਕ ਛਿੱਗੀਆਂ ਛਿੱਗੀਆਂ ਫੰਡਰਾਂ ਵੇਚੀ ਜਾਂਦੇ ਆ, ਇਹਦਾ ਕਰਮਾਂ ਵਾਲੀ ਤਿਆਰ ਵੈੜ ਆ।
ਹੈ ਦੰਦਾਂ 'ਚ ਹੀ, ਜਵਾਨ ਨਹੀਂ ਜਾਣੀ ਕਿ। ਹੂੰ ਹੂੰ ਹੂੰ, ਤਾਂ ਤਿਆਰ ਆ, ਵੇਲ ਵੂਲ ਬਹੁਤ ਆ ਹਨਾ।
ਹਾਂ ਬਾਕੀ ਬਈ ਲੇਵੇ ਦੀ ਫਿਟਨੈਸ ਚੈੱਕ ਕਰਾ।
ਤੇ ਥਣ ਚੈੱਕ ਕਰੋ, ਫੋਟ ਛਾਂਕ ਵਾਲੀ ਫਿਰ ਲੈਂਦਾ ਹੀ ਨਹੀਂ ਕੋਈ ਬਈ।
ਨਾ ਨਾ ਬਈ ਮੈਂ ਤਾਂ ਲੈਂਦਾ ਹੀ ਨਹੀਂਗਾ।
ਆਪਾਂ ਜਿੰਨੀਆਂ ਕਪਾਈਆਂ ਚਾਰ ਚਾਰ ਹੀ ਥਣ ਸੀਗੇ ਸਾਰਿਆਂ ਦੇ ਹਨਾ।
ਹਾਂ ਵੇਖੀ ਬਈ ਧੱਕੇ ਮਾਰੀ ਜਾ, ਐ ਨਹੀਂ ਬਈ ਛੜਾਈਆਂ ਮਾਰੀ ਜਾਊਗੀ ਬਈ।
ਹੂੰ, ਕਿੰਨੇ ਦਿਨ ਲੈ ਜੂ ਕਰਮ ਵਾਲੀ?
ਬੱਚੀ ਨੂੰ ਇਹਨੂੰ ਹਫਤਾ ਲੈ ਆਣਾ ਚਾਹੀਦਾ।
ਹਾਂ, ਖੁੱਲਾ ਹੀ।
ਹਾਂਜੀ ਬਾਕੀ ਠੰਡੀ ਠੁੰਡੀ ਬਹੁਤ ਆ ਬੱਚੀ ਬਈ, ਲੈ ਪਹਿਲਣਾ ਬਈ,
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਪਹਿਲਾਂ ਨਾ ਵੇਲ ਚੈੱਕ ਕਰਾ ਦੋ, ਵੇਲ ਬਹੁਤ ਜ਼ਿਆਦਾ।
ਬਾਹਰ ਤੋੜ ਕੇ ਦਿਖਾਉਣੇ ਆਪਾਂ।
ਹਾਂ, ਲੰਮੀ ਤੋਰ ਦੇ ਵੀਰੇ।
ਇਹਦੇ ਚਮਕ ਚੈੱਕ ਕਰਾਈ ਬਈ, ਜਿਵੇਂ ਨੀ ਸੱਪ ਕੰਜ ਲਾ ਕੇ ਮੁੜ ਕੇ ਤੁਰਦਾ ਹੁੰਦਾ ਉਵੇਂ ਚਲਕੂਗੀ ਬਈ।
ਹੂੰ ਹੂੰ, ਸਹੀ ਗੱਲ ਆ ਜੀ। ਐਨ ਫਿੱਟ ਫਿੱਟ ਲੇਵਾ। ਦਿਨ ਕਿੰਨੇ ਕ ਕੱਢਦੀ ਆ ਬਾਈ?
ਬਈ ਮਾਲਕਾਂ ਨੇ ਤਾਂ ਬਾਰਾਂ ਤੇਰਾਂ ਦਿਨ ਦੱਸਿਆ, ਕਈ ਵਾਰੀ ਓਪਰੇ ਥਾਂ ਤੇ ਹਨਾ ਦੋ ਚਾਰ ਦਿਨ ਪਸ਼ੂ ਪਹਿਲਾਂ ਸੂ ਪੈਂਦਾਗਾ ਬਈ।
ਹੂੰ, ਬਾਹਲੀ ਚਮਕ ਬਾਹਲੀ ਆ ਹਨਾ, ਅੱਖਾਂ ਚ ਵੱਜਦੀ ਆ।
ਯਾਰ ਬਰੀਡ ਵਾਲੀ ਆ ਮੇਨ, ਵੇਖੀ ਬੱਚੀ ਦੀ ਬਈ ਆਹ ਚੀਜ਼ ਜਿਹਨੂੰ ਕੁਆਲਿਟੀ ਕਹਿੰਦੇ ਆ।
ਠੀਕ ਆ। ਹੂੰ ਸਹੀ ਗੱਲ ਆ, ਘੋੜੀ ਵਾਲੀ ਬੋਦੀ ਆ ਇਹਦੇ।
ਬਈ ਬਾਲਾ ਨਹੀਂ ਮੈਂ ਕਹਿੰਦਾ, ਮਹਾਰਾਸ਼ਟਰ ਦਾ ਗਾਹਕ ਚੱਲਦਾ ਹੋਵੇ ਤੇ ਇਹ ਜਿਹੜਾ ਮੁੱਲ ਮਰਜ਼ੀ ਕਰ ਲਾ ਉਹੀ ਮਿਲੂਗਾ।
ਹੂੰ ਉਹੀ ਲੈ ਕੇ ਜਾਣਗੇ। ਚੰਗੀ ਚੀਜ਼ ਆ ਨਾ, ਚੰਗੀ ਚੀਜ਼ ਦੀ ਬਈ ਕੀਮਤ ਹਮੇਸ਼ਾ ਚੰਗੀ ਹੁੰਦੀ ਆ, ਕੁਆਲਿਟੀ ਤੁਸੀਂ ਦੇ।
ਹਾਂਜੀ ਹਾਂ ਬਈ ਆਪਣਾ ਪਹਿਲਾਂ ਬੱਚਿਆਂ ਦਾ ਕੰਮ ਸੀ ਵੱਧ, ਆ ਬੱਚਿਆਂ ਦਾ ਅੱਜ ਵੀ ਹੈਗੀਆਂ ਟੌਪ ਕਲਾਸ ਚਾਰ, ਹੁਣ ਆਪਣੇ ਕੋਲੇ ਗਾਈਆਂ ਵੀ ਆਇਆ ਕਰਨੀਆਂ ਅੱਗੇ, ਆਪਾਂ ਤੁਹਾਨੂੰ ਪਤਾ ਹੀ ਆ ਪਹਿਲਾਂ ਤੋਂ ਹੀ ਆਪਾਂ ਪਸ਼ੂ ਚੰਗਾ ਹੀ ਲੈਂਦੇ ਆ।
ਹੂੰ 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 ਚੰਗਾ ਸਾਫ ਸੁਥਰਾ।
ਕਿੰਨੀਆਂ ਵੀਡੀਓ ਪਾਈਆਂ ਪਿਛਲੇ ਸੀਜ਼ਨ 'ਚ ਆਪਾਂ।
ਹੂੰ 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 ਸਹੀ ਗੱਲ ਆ ਜੀ।
ਹਾਂਜੀ ਹਾਂ।
ਤੇ ਇਹਦੀ ਫਿਰ ਡਿਮਾਂਡ ਕੀ ਆ?
ਇਹਦੀ ਡਿਮਾਂਡ ਵੀਰੇ ਕੋਈ ਆਪਾਂ ਨੱਬੇ ਨਹੀਂ ਕਰਨਾ, ਨਾ ਪਚਾਨਵੇਂ ਕਰੀਏ, ਮੁੱਲ ਇਹਦਾ ਪਚਾਸੀ ਹਜ਼ਾਰ ਆ ਬੱਚੀ ਦਾ।
ਅੱਛਾ, ਇਹਦਾ ਪਚਾਸੀ ਹਜ਼ਾਰ ਆ।
ਹਾਂਜੀ
ਜੇ ਮੰਨ ਲਾ ਚਾਰ ਪੰਜ ਲੈ ਜੇ ਮਿਲਾ ਮਲੂ ਕੇ ਕੋਈ ਹੋ ਜੂ ਖੁੱਲਾ ਮਾਨਤਾਨ?
ਹਾਂਜੀ ਨਹੀਂ ਨਹੀਂ ਕਰ ਦਾਂਗੇ। ਬਾਕੀ ਬਈ ਯਾਰ ਚਲੋ ਬਾਹਲਾ ਨਹੀਂ ਆਪਾਂ ਕਹਿੰਦੇ ਹਨਾ, ਗਾਂ ਦਾ ਦੇਖੋ ਬਈ ਪਰਮਾਤਮਾ ਦਾ ਹੱਥ ਚਾਹੀਦਾ ਪਹਿਲਾਂ ਤਾਂ ਸਿਰ ਤੇ, ਆਪਾਂ ਤਾਂ ਕੌਣ ਆ, ਪਰ ਬੱਚੀਆਂ ਬਈ ਹਨਾ ਪੂਰੀਆਂ ਟੌਪ ਦੀਆਂ, ਕਹਿੰਦਾ ਭਾਵ ਆਏ ਆ।
ਠੀਕ। ਹੂੰ ਹੂੰ ਟੌਪ ਦੀਆਂ, ਮੰਨ ਲਾ ਕੇ ਹੱਥ ਨਹੀਂ ਧਰਾਉਂਦੀਆਂ।
ਹਾਂ ਬਾਕੀ ਬਈ ਯਾਰ ਚਲੋ ਹਨਾ ਆਪਾਂ ਐ ਕਿਸੇ ਨਾਲ ਰੇਟ ਨਹੀਂ ਕੰਪੈਰੀਜ਼ਨ ਕਰਦੇ।
ਹੂੰ ਹੂੰ
ਤੇ ਬਾਕੀ ਆ ਗੱਲ ਹੋਰ ਆ, ਜੇ ਕੋਈ ਬੰਦਾ ਆਪਾਂ ਨੂੰ ਐਂ ਕਹਿ ਦੇ ਬਈ ਕਿਸੇ ਵੀ ਮੰਡੀ ਤੋਂ ਬੈਠ ਲਈ ਵੀ ਹੋਵੇ ਤੇ ਤੇਰੀ ਵੀਡੀਓ ਤੇ ਕਹਿੰਦਾ ਕਲਿੱਪ ਕੱਟ ਲੈ, ਐਂ ਲਾ ਲਾ ਪੰਜ ਗਾਈਆਂ, ਪੰਜ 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 ਬੈੜਾਂ ਆਹ ਤੇ ਚਾਰ ਵੱਛੀਆਂ, ਕੋਈ ਮੁੱਲ ਨਹੀਂ ਕਰਨਾ ਅਗਲਾ, ਕੈਂਟਰ ਵੀ ਮੈਂ ਕਰਾ ਕੇ ਦੇਊਂਗਾ, ਚੜਾ ਕੇ ਲੈ ਜਾ ਮੁਫਤ ਚ।
ਹੂੰ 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 ਅੱਛਾ, ਖੁੱਲਾ ਚੈਲੰਜ ਚੜਾ ਕੇ।
ਹਾਂ ਕੋਈ ਬੰਦਾ ਐਂ ਕਹਦੇ ਬਈ ਮੰਡੀ ਤੋਂ ਲਈ ਆ, ਬਥੇਰੇ ਲੋਕ ਬਈ ਮੰਡੀਆਂ ਤੋਂ ਲਿਆ ਲਿਆ ਵੇਚਦੇ ਆ, ਆਪਾਂ ਬਈ ਨਾ ਮੰਡੀ ਤੋਂ ਲਈਏ ਅੱਜ, ਨਾ ਲਈਏ ਕੱਲ ਨੂੰ।
ਚਲੋ ਉਹ ਤਾਂ ਠੀਕ ਆ, ਠੀਕ ਆ ਵੀਰੇ।
ਹਾਂਜੀ ਜਿਹੜੀ ਬਾਕੀ ਬਈ ਬੱਚੀ ਦੀ ਇੱਕ ਚੀਜ਼ ਹੋਰ ਚੈੱਕ ਕਰਾਈ, ਲਿਆਈ ਮਗਰ ਆਈ ਕੀ ਬਈ ਖੜਦਾ ਨਾ ਮਾਸ ਵੇਖ, ਐ ਖਿੱਚਣਾ ਨਹੀਂ ਆਪਾਂ ਜਿੱਥੋਂ ਤਾਈਂ ਢਿੱਲਾ ਮੁੱਕਦੇ ਆ।
ਹੂੰ ਹੂੰ ਲਫਾਫਾ ਹੀ ਹੈ ਹਨਾ, ਲਫਾਫਾ ਹੀ ਹੈ ਸਾਰਾ। ਹੂੰ ਹੂੰ ਫਿੱਟ ਫਿੱਟ ਲੇਵਾ ਕੱਢੂਗੀ, ਆਏ ਨਹੀਂ ਉਹ ਝੋਲ ਜੀ ਫਿਰਦੀ ਹੋਊਗੀ।
ਵੇਖੀ ਵੇਖ ਬਈ ਤੇ ਠੰਡੀ। ਹਾਂ ਬਈ ਪੂਰੀ ਬਰੀਡ ਵਾਲੀ ਆ ਬੱਚੀ।
ਠੀਕ ਹੈ ਜੀ।
ਬਾਕੀ ਐ ਨਹੀਂ ਪਤਾ ਬਈ ਆਪਾਂ ਇਹਨੂੰ ਹਫ਼ਤਾ ਦਸ ਦਿਨ ਕਿੰਨੇ ਆ, ਇਹ ਪੰਦਰਾਂ ਦਿਨ ਵੀ ਭਰਾਵੋ ਲਿਆ ਸਕਦੀ ਆ, ਆਪਾਂ ਹੱਥੀ ਟੀਕਾ ਨਹੀਂ ਭਰਾਇਆ।
ਹੂੰ ਲਿਜਾ ਸਕਦੇ, ਹੱਥੀ ਟੀਕਾ ਨਹੀਂ ਭਰਾਇਆ।
ਹਾਂ ਹਾਂਜੀ ਯਾਰ ਬਈ ਬਾਹਲੀ ਆਪਾਂ ਗੱਲ ਨਹੀਂ ਕਰਦੇ, ਮਾਲਕ ਹਨਾ ਕੋਈ ਚੰਗੀਆਂ ਸਾਂਭ ਕੇ ਬੱਚੀਆਂ ਬੱਲਾ ਮੰਡੀ ਦੇ ਪਾਲੇ ਅੰਮ੍ਰਿਤਸਰ, ਜੇ ਨਾ ਰੂਹਾਂ ਖੁਸ਼ ਕਰਕੇ ਜਾਣ ਦਰ ਫਿਟੇ ਮੂੰਹ ਕਹਦੇ ਆਪਾਂ ਨੂੰ।
ਬਾਕੀ ਫਾਇਦਾ ਹੀ ਹੋਣਾ ਵੀਰੇ, ਜੇ ਚਾਰ ਦਿਨ ਵੱਧ ਲੈ ਜੂ ਤਾਂ ਉਨੀ ਸੋਹਣੀ ਤਿਆਰ ਹੋ ਜੂ। ਹੂੰ ਹੂੰ ਸਹੀ ਗੱਲ ਆ।
ਹਾਂਜੀ
ਤੇ ਨਾਗ ਆ ਗਿਆ ਆਪਣਾ ਵੀਰੇ ਪੰਜ ਨੰਬਰ ਜੀ।
ਪੰਜਵਾਂ
ਇਹ ਦੰਦੋ ਕਿਵੇਂ ਆ ਬੱਚਾ?
ਬਈ ਚੌਕ ਦੇ ਦੰਦ ਕੱਢੇ ਵੇ ਇਹਦੇ।
ਸਟਾਰਟ ਕੀਤੇ ਆ।
ਲਓ ਜੀ ਚੈੱਕ ਕਰਾ ਦੋ, ਆਵੇ ਦੋ ਦੋ ਖੜੇ ਆ ਬਈ।
ਲਓ ਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਵੇਖ ਬਈ ਕੁਆਲਿਟੀ, ਆਹ ਚੀਜ਼ ਚੈੱਕ ਕਰਾ ਬਈ ਪਹਿਲਾਂ ਤਾਂ ਬੱਚੀ ਦੀ।
ਕੱਦ ਕਾਲੀ ਵੈੜ ਜਿੱਡਾ ਹੀ ਹੈ ਇਹਦਾ। ਹੂੰ ਵਜਨ ਵਾਲਾ ਹਨਾ ਇਹ ਤਾਂ।
ਹਾਂ ਬਈ
ਇਹ ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ ਆ?
ਬਈ ਇਹਦਾ ਨਾ ਦੋ ਮਹੀਨੇ ਪਏ ਆ ਇਹਦੇ ਬੈਠ ਦੇ।
ਸੱਤਾਂ ਦੀ ਹੋ ਗਈ ਆ ਜਾਂ ਸੱਤਵਾਂ ਲੱਗਿਆ ਹੋਊ ਜਾਂ ਸੱਤਾਂ ਦੀ ਚੈੱਕ ਪਾਸ ਹੋਊਗੀ।
ਹਾਂਜੀ ਹਾਂ ਢਾਈ ਮਹੀਨੇ ਮੰਨ ਕੇ ਚੱਲੇ, ਪੰਦਰਾਂ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ।
ਹਾਂ, ਯਾਨੀ ਸੱਤਵਾਂ ਸ਼ੁਰੂ ਹੋਇਆ ਵਾ ਇਹਦੇ।
ਹਾਂ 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 ਹਾਂਜੀ ਬਈ ਆਪਦਾ ਜਿਹੜਾ ਆਪਾਂ ਐ ਨਹੀਂ ਕਹਿੰਦੇ ਇੱਥੋਂ ਕਰਾ ਕੇ ਦੇਊਂਗਾ, ਤੇ ਅਗਲਾ ਆਪਦਾ ਨਾਲ ਲੈ ਕੇ ਆਵੇ, ਨਹੀਂ ਤਾਂ ਦੋ ਸੌ ਮੈਂ ਦੇ ਦੂੰ ਤੇ ਨਹੀਂ ਅਗਲਾ ਆਪਦਾ ਦੇ ਦੇ ਬਸ।
ਠੀਕ ਆ। ਡਾਕਟਰ ਆਪਦਾ ਨਾਲ ਲੈ ਕੇ ਆਵੇ ਅਗਲਾ। ਹੂੰ ਠੀਕ ਆ, ਸਹੀ ਗੱਲ ਆ।
ਹੂੰ
ਜਾਣੀ ਉਹ ਗੱਲ ਤਾਂ ਹੈ ਨੀ ਗੀ ਬਈ ਕਿਆ ਸੱਤਾਂ ਦੀ ਤੇ ਰਹਿ ਜੂ ਤਿੰਨਾਂ ਦੀ, ਉਹ ਗੱਲਾਂ ਤਾਂ ਹੋਣੀਆਂ ਨੀ ਗੀਆਂ।
ਨਹੀਂ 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 ਬਈ ਯਾਰ ਫਾਇਦਾ ਕੀ ਹੁਣ ਮੈਂ ਉਹ ਬੱਚਿਆਂ ਦੀ ਵੀਡੀਓ ਪਾਈ, ਉਹ ਬੈੜਾਂ ਦੀ ਪਵਾਈ ਆ, ਐਵੇਂ ਮੈਂ ਕਹਿੰਦਾ ਇੰਨੇ ਇੰਨੇ ਦੁੱਧ ਦੇਣਗੀਆਂ, ਇੰਨੇ ਇੰਨੇ ਦੇਣਗੀਆਂ।
ਕੀ ਪੰਜ ਚਾਰ ਦਿਨ ਇੱਧਰ ਉੱਧਰ ਹੋ ਜਾਣ ਵੱਖਰੇ। ਹੂੰ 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 ਉਹਦਾ ਫਾਇਦਾ ਨਹੀਂ ਕੋਈ।
ਬਾਕੀ ਬਈ ਬੈੜ ਦਾ ਲੇਵਾ ਚੈੱਕ ਕਰਾਈ ਜਦੋਂ ਤੁਰਾਂਗੇ ਆਪਾਂ।
ਹੂੰ
ਬਈ ਢਾਈ ਮਹੀਨੇ ਕਹਿੰਦੇ ਆ, ਪਰ ਬੈੜ ਦਾ ਰਹਿੰਦਾ ਡੇਢ ਮਹੀਨੇ ਹੀ ਆ।
ਹੂੰ ਅੱਛਾ, ਰਹਿੰਦਾ ਥੋੜਾ ਸਮਾਂ ਹੀ ਹੈ, ਯਾਨੀ ਸੰਭਾਈ ਵਾਲਾ ਸਮਾਂ ਰਹਿ ਗਿਆ, ਜਿਹੜਾ ਸਾਂਭਣ ਵਾਲਾ ਸਮਾਂ ਰਹਿ ਗਿਆ ਇਹਦਾ।
ਹਾਂ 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 ਪਤਾ ਕੀ ਚੱਕਰ ਆ ਬਾਈ, ਕਈ ਵਾਰੀ ਪਤਾ ਨਹੀਂ ਹੁੰਦਾ ਪਸ਼ੂ ਪੰਦਰਾਂ ਵੀਹ ਦਿਨ ਉੱਤੇ ਲੈ ਜੇ, ਮੁੜ ਕੇ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਆ।
ਹਾਂ, ਅਗਲਾ ਕਹਿੰਦਾ ਯਾਰ ਤੁਸੀਂ ਤੁਸੀਂ ਤਾਂ ਇੰਨਾ ਕਹਿ ਕੇ ਦਿੱਤਾ ਸੀ ਤੇ ਇਹ ਤਾਂ ਦੋ ਮਹੀਨੇ ਹੋ ਗਏ ਸੂਈ ਨਹੀਂ।
ਸੀਜ਼ਨ ਦੀ ਪਹਿਲੀ ਵੀਡੀਓ ਆਪਣੀ। ਹਾਂ ਬਾਕੀ ਬੱਚੀ ਦੀ ਬਾਈ ਕੁਆਲਿਟੀ ਦੇਖ।
ਬਾਕੀ ਯਾਰ ਮੈਂ ਨਾ ਬੇਨਤੀ ਕਰਦਾ ਹੁੰਨਾ, ਜਦੋਂ ਗੱਲ ਚੈੱਕ ਪਾਸ ਦੀ ਆ ਜੇ ਨਾ, ਆਪ ਦਾ ਡਾਕਟਰ ਆਪ ਹੀ ਲੈ ਕੇ ਆਇਆ ਕਰੋ।
ਹਾਂ ਬਾਈ ਆਹ ਚੀਜ਼ ਚੈੱਕ ਕਰਾਈ ਬੱਚੀ ਦੀ, ਦੇਖ।
ਹੂੰ, ਲੈਗ ਸਕੋਰ ਠੀਕ ਹੈ ਜੀ।
ਹਾਂ ਜਿਹੜਾ ਬਈ ਆ ਮੇਲਿਆਂ 'ਚ ਖੜਨ ਵਾਲੀ ਬੱਚੀ ਬਣੂ, ਵੇਖੀ ਬਾਈ ਕੁਆਲਿਟੀ।
ਹੂੰ, ਵਜਨ ਬਾਹਲਾ, ਬਾਕੀ ਹਜੇ ਜਵਾਨ ਵੀ ਨਹੀਂ ਹੋਈ ਨਾ ਇਹ।
ਹਾਂ ਬਈ ਯਾਰ ਬੱਚੀ ਦੀ ਬਰੀਡ ਹੀ ਬਾਹਲੀ ਆ ਕਰਮ ਵਾਲੀ ਦੀ।
ਹੂੰ, ਬਰੀਡ ਹੀ ਬਾਹਲੀ ਆ, ਪਹਿਲੇ ਸੂਈ ਧੰਨ ਧੰਨ ਕਰਾਊਗੀ।
ਹਾਂ ਹਾਂ ਜਿੱਦੇ ਤਿਆਰ ਹੋ ਗਈ ਬੱਚੀ ਬਈ, ਬਾਹਲਾ ਨਹੀਂ ਆਪਾਂ ਕਹਿੰਦੇ, ਜਿਹੜਾ ਭਰਾ ਲੈ ਗਿਆ ਨਾ ਉਹਨੂੰ ਤੀਹ ਤੋਂ ਚਾਲੀ ਹਜ਼ਾਰ ਛੱਡ ਕੇ ਜਾਵੇ, ਦਰ ਫਿੱਟੇ ਮੂੰਹ ਕਹਦੇ ਕੋਈ ਆਪਾਂ ਨੂੰ।
ਹੂੰ ਹੂੰ, ਠੀਕ ਆ।
ਹਾਂਜੀ
ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ?
ਹੈ ਬਈ
ਹੌਲੀ, ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਕੀਮਤ ਪਚਾਸੀ ਹਜ਼ਾਰ ਰੁਪਈਆ ਬੱਚੀ ਦੀ ਬਈ।
ਹੋ ਜੂ ਮਾੜਾ ਮੋਟਾ ਜੀ।
ਹਾਂ ਕਰ ਦਾਂਗੇ ਥੋੜਾ ਬਹੁਤਾ ਮਾਨ ਤਾਨ ਬਈ।
ਠੀਕ ਆ, ਇਹਦੀ ਕੀਮਤ ਬਾਈ ਕਹਿੰਦਾ ਪਚਾਸੀ ਹਜ਼ਾਰ ਰੁਪਿਆ, ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਕੁਆਲਿਟੀ ਇਹਦੀ ਜਾਣੀ ਕੁਆਲਿਟੀ ਦੇ ਪੱਖ ਤੋਂ ਕੋਈ ਕੰਪੈਰੀਜ਼ਨ ਨਹੀਂ, ਨਗੀਨੇ ਕਹਿ ਸਕਦੇ।
ਇਹਨਾਂ ਬਈ ਖੁੱਲੀ ਫਿਰਦੀ ਇਹ ਇਹ ਤੇ ਆਪਾਂ ਜਿਹੜੀ ਤਿੰਨ ਨੰਬਰ ਵਹਿੜ ਆ ਇਕੱਠੀਆਂ ਲਈਆਂ ਇੱਕ ਥਾਂ ਤੋਂ।
ਹੂੰ ਹੂੰ, ਇੱਕ ਥਾਂ ਤੇ।
ਹਾਂਜੀ
ਠੀਕ ਆ। ਨਗ ਆ ਗਿਆ ਆਪਣਾ ਛੇ ਨੰਬਰ। ਇਹ ਦੰਦੋਂ ਕਿਵੇਂ ਆ ਜੀ?
ਹਾਂਜੀ ਦੰਦੋਂ ਖੀਰੀ ਬਈ ਯਾਰ, ਜੇ ਕਿਸੇ ਨੇ ਐਂ ਵੀ ਕਹਤਾ ਨਾ ਦੰਦ ਹਿਲਦਾ ਤਾਂ ਵੀ ਵੱਛੀ ਫ੍ਰੀ ਚ ਆ ਆਪਾਂ ਬਈ ਉਹ।
ਗਾਰੰਟੀ ਆ ਜੀ। ਹੂੰ, ਆਫਰ ਵੱਡਾ ਹੀ ਆ। ਇਹਦੀ ਨਿਸ਼ਾਨੀ ਇੱਕ ਹੋਰ ਵੀ ਆ ਹਨਾ ਬਾਈ, ਕੀ ਨਿਸ਼ਾਨੀ ਆ ਭਲਾ ਇਹਦੀ?
ਹਾਂ ਇਹਦੀ ਯਾਰ ਇਹ ਆਪਾਂ ਬਈ ਭਰਾਵਾ ਪੁੱਛਣਾ ਮੈਨੂੰ ਪਤਾ, ਇਹਦੇ ਗੰਦ ਲੈ ਗਏ, ਇਹ ਤੇ ਹਜੇ ਲਿਆ ਹੀ ਨਹੀਂ ਬਈ।
ਗੋਹਾ ਲੱਗਿਆ ਵਾ ਥੱਲੇ। ਹੂੰ,
ਲੋਕ ਤੈਨੂੰ ਪਤਾ ਫਾਰਮ ਆਏ ਤਾਂ ਪਾਣੀ ਹਾਂ ਦਿਖਾਉਂਦੇ ਹੀ ਨਹੀਂ ਬਈ।
ਠੀਕ, ਇਹ ਇਹ ਨਿਸ਼ਾਨੀਆਂ ਹੁੰਦੀਆਂ ਹੈਗੀਆਂ। ਇਹ ਆਹ ਦੇਖ ਲਓ, ਇਹ ਸੌਖਾ ਨਹੀਂ ਲੈਂਦਾ, ਜਾਣੀ ਪੰਜ ਚਾਰ ਦਿਨਾਂ ਚ ਲਊ ਲਗਾਤਾਰ ਨਵਾ ਕੇ।
ਬਈ ਯਾਰ ਜਿੱਦੇ ਦੂਜਾ ਮਹੀਨਾ ਚੜਦਾ ਕੋਈ ਬਿੱਲ ਵਾਲੀ ਆਪਣਾ ਆ ਕੇ ਲਿਸਟ ਦੇਖੇ ਬਈ ਬਿੱਲ ਕਿੰਨਾ ਆਉਂਦਾ।
ਠੀਕ ਆ, ਮੋਟਰ ਹੀ ਚੱਲੀ ਜਾਂਦੀ ਹੈ।
ਹਾਂ ਆਹ ਦੇਖੀ ਬਈ ਚੀਜ਼ ਦਿਖਾ ਬਈ, ਬੱਚੀਆਂ ਹਰੇਕ ਵੇ ਦਾ ਆਪਾਂ ਨੀ ਕਹਿੰਦੇ ਆਪਣੇ ਕੋਲ ਹੀ ਲੈ ਦੀਆਂ, ਪਰ ਤੂੰ ਬੂਥੀ ਦਿਖਾ ਬਈ ਜਿਹਦਾ ਆਪਾਂ ਫੈਨ ਆ।
ਹੂੰ ਹੂੰ, ਕੁਆਲਿਟੀ ਬਹੁਤ ਆ। ਇਹਦਾ ਮਿਲਿਆ ਕੋਈ ਰਿਕਾਰਡ ਰਿਕੂਡ?
ਬਈ। ਫੋਨ ਡੈਡੀ ਕੋਲੇ ਇੱਕ ਮਿੰਟ ਰੁਕ ਗਿਆ ਬਸ, ਤੈਨੂੰ ਮੈਂ ਦਿਖਾਊਂਗਾ, ਆਏ ਨਹੀਂ।
ਹੂੰ, ਠੀਕ ਆ ਜੀ, ਠੀਕ ਆ ਜੀ।
ਉਹ ਡੈਡੀ ਫੋਨ ਲਿਆਈ। ਹਾਂ
ਆਪਾਂ ਚੈੱਕ ਕਰਾ ਦਿੰਦੇ ਉਹਨਾਂ ਟਾਈਮ ਡਿਟੇਲ ਦੇ ਦਿਓ ਜੀ ਇਹਦੀ ਤੁਸੀਂ।
ਲਿਆਈ ਮਾੜਾ ਜਿਹਾ
ਜਾਣੀ ਦੰਦੋਂ ਕਨਫਰਮ ਖੀਰੀ, ਟੀਕਾ ਤਾਂ ਨਹੀਂ ਲੱਗਿਆ?
ਬਈ, ਪੱਟ ਕੇ ਦਿਖਾ ਦਿੰਨੇ ਆ ਯਾਰ।
ਟੀਕਾ ਤਾਂ ਨਹੀਂ ਲੱਗਿਆ ਇਹਦੇ?
ਨਾ ਨਾ ਇਹਦਾ ਬੱਚਾ ਬਈ, ਬੰਦੇ ਨੂੰ ਨਾ ਲੋੜ ਪੈ ਗਈ।
ਠੀਕ ਆ, ਉਹ ਕਾਬਲ ਹੀ ਆ ਸੀਮਨ ਦੇ।
ਹਾਂ ਸਾਢੇ ਗਿਆਰਾਂ ਮਹੀਨੇ ਦੀ ਏਜ ਆ ਬਈ ਬੱਚੀ ਦੀ। ਇੱਕ ਮਿੰਟ ਰੁਕ ਨਾ ਪੁੱਤ ਏ ਲੈ ਬਈ ਓਕੇ ਆ ਹੈ
ਅੱਛਾ, ਲਓ ਜੀ, ਓਕੇ ਵੀਰੇ, ਡਨ ਆ ਜੀ, ਡਨ, ਬਿਲਕੁਲ ਡਨ, ਓਕੇ ਆ। ਠੀਕ ਆ, ਹੈ ਕਾਬਲ ਹੀ ਆ ਏਆਈ ਦੇ।
ਬਈ। ਇਹਦੇ ਨਾ ਦੋ ਬਿੰਦੂ ਜੇ ਆ, ਉਹਨਾਂ ਦੇ ਰਬੜ ਚੜਾ ਦਾਂਗੇ ਤੇ ਉਹ ਲੈ ਵੀ ਜਾਊਗੀ।
ਅੱਛਾ, ਇੱਧਰ ਆਓ, ਦਿਖਾ ਦਈਏ। ਠੀਕ ਆ, ਹਾਂ ਆ ਰਹੇ ਜੀ, ਦੇਖਦੇ ਹੋਣਗੇ ਤੁਹਾਨੂੰ।
ਉਹ ਵੇ ਫੋੜ ਜੀ ਜਿਹਨੂੰ ਕਿਹਾ ਜਾਂਦਾ ਉਹ ਆ ਰਾ ਆ ਰਾ ਗਾਂ ਬੱਚਿਆਂ ਦੇ ਆ ਹੀ ਜਾਂਦੀ ਆ।
ਠੀਕ ਆ ਜੀ, ਇਹਦੇ ਰਬੜ ਚੜ ਜੂਗੀ।
ਹਾਂ ਬਈ ਪਤਾ ਕੀ ਚੱਕਰ ਆ, ਹੁਣ ਝੋਲੀ ਆ, ਲੈ ਤੂੰ ਕੈਮਰਾ ਮਾਰਦੇ ਦੀਂਦੇ ਨਹੀਂ, ਆਪਾਂ ਤੈਨੂੰ ਦੱਸਿਆ ਤੂੰ ਟਿਕਾ ਕੇ ਦਿਖਾ ਤੇ ਬਈ।
ਹਾਂ, ਫੇਰ ਦਿਖਾ ਦੇ। ਨਹੀਂ ਨਹੀਂ ਨਿਗਾਹ ਪੈਣੀ ਸੀਗੀ ਆਪਣੀ ਤੇ ਕਿਸੇ ਦਾ ਗੇੜਾ ਵੱਜਦਾ ਉਹਦਾ ਫਾਇਦਾ ਨਹੀਂ ਕੋਈ।
ਹਾਂ ਹਾਂ ਬਈ ਆਪਾਂ ਐਵੇਂ ਮੈਂ ਬਈ ਯਾਰ ਫਾਇਦਾ ਕੀ ਯਾਰ ਬਈ, ਆਪਾਂ ਕਿਸੇ ਦੀ ਭਕਾਈ ਤਾਂ ਕਰਾਉਣੀ ਨਹੀਂ, ਆਪਣਾ ਅਸੂਲ ਹੀ ਆ।
ਹੂੰ
ਐਵੇਂ ਗਲਤ ਫਲਤ ਬੋਲਿਆ ਜਾਵੇ ਹਨਾ ਟੀਕਾ ਕੋਈ ਤੇ ਉਹਦਾ ਕੀ ਫਾਇਦਾ, ਪਤਾ ਨਹੀਂ ਕਿਹੜਾ ਆਖੇ।
ਹੂੰ, ਪੰਜਾਹ ਜ਼ੀਰੋ ਕਿੰਨਾ?
ਪੰਜਾਹ ਜ਼ੀਰੋ
ਪੰਜਾਹ ਜ਼ੀਰੋ ਇਕਵੰਜਾ ਕੋਈ ਬੋਲਟ ਦਾ ਆਉਂਦਾ
ਇਕਵੰਜਾ ਇਕਵੰਜਾ ਖਣੀ ਅਠਵੰਜਾ, ਇਹ ਆਪਾਂ ਗੱਲ ਕਰਾ ਦਾਂਗੇ ਮਾਲਕ ਨਾਲ, ਮਾਲ ਮਾਲਕ ਨਾਲ ਗੱਲ ਕਰ ਲਵੇ।
ਬਈ। ਭਗਤਿਓਂ ਬੱਚੀਆਂ ਲਈਆਂ, ਬੰਦਿਆਂ ਨੰਬਰ ਦੇ ਦੂੰ। ਹਾਂ
ਠੀਕ ਆ, ਮਾਲਕ ਨਾਲ ਕੋਈ ਵੀ ਵੀਰ ਆਪਦੀ ਗੱਲ ਕਰ ਲਵੇ। ਤੇ ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ, ਸੀਮਣ ਦੇ ਕਾਬਲ ਹੀ ਆ।
ਬਈ, ਆਹ ਚੀਜ਼ ਚੈੱਕ ਕਰਾ, ਦੋ ਮਿੰਟ ਲੱਗਣਗੇ ਆਪਾਂ ਨੂੰ।
ਹੂੰ ਕੰਨ ਕੰਨ ਚੈੱਕ ਕਰੀ ਮਾੜਾ ਜਿਹਾ ਛੋਟਾ ਜਿਹਾ।
ਵੇਖੀ ਖੜਦੀ ਨਾ ਮੇਲੇ ਵਾਲੀ, ਦੂਰੋਂ ਕਰਕੇ ਦਿਖਾਈ ਬਾਈ ਬੂਥੀ ਕਿਵੇਂ ਆ।
ਹੂੰ ਲੈ ਚਲੇ, ਲੰਮੀ ਤੋਰ ਦੇ, ਲੰਮੀ ਫੇਰ ਦੇਖੂ ਜੀ, ਲੰਮੀ ਤੋਰ ਦੇ ਮਾੜੀ ਜਿਹੀ, ਧੁੱਪੇ ਕੱਢੋ ਜੀ।
ਹਾਂ
ਇਹ ਫਾਰਮ ਦੀ ਨਿਸ਼ਾਨੀ ਤੁਹਾਨੂੰ ਮੈਂ ਪਹਿਲਾਂ ਹੀ ਦੱਸਤੀ ਆ ਬਈ, ਗੋਹਾ ਨਹੀਂ ਇਹ ਤੋਂ ਲਿਆ ਤੇ ਇਹ ਲੈਂਦਾ ਵੀ ਨਹੀਂ।
ਬੂਥੀ ਚੈੱਕ ਕਰਾਈ ਬਾਈ,
ਹੂੰ
ਵੇਖ ਨਾਈਦੀ ਹੈ ਨਾ।
ਹਾਂ, ਇਹ ਖੁੱਲੀ ਫਿਰਦੀ ਆਈ, ਰੱਸਾ ਤਾਂ ਤੂੰ ਹੀ ਪਾਤਾ ਇਹਦੇ।
ਹਾਂ ਬਾਈ, ਆਪਣੇ ਕੋਲੇ ਵੀਡੀਓ ਆ ਵਿਦ ਪ੍ਰੂਫ, ਐ ਨਹੀਂ ਊ ਨਹੀਂ ਕਹਿਣ ਵਾਲਾ।
ਹੂੰ ਠੀਕ ਆ, ਠੀਕ ਆ।
ਆ ਮਾਰ ਕੈਮਰਾ ਬਾਈ ਆ ਕੇ ਧੌਣ ਤੇ।
ਧੌਣ ਤੇ ਕੋਈ ਨਿਸ਼ਾਨ ਹੀ ਹੈ ਨਹੀਂ, ਨੱਕ ਤੇ ਵੀ ਹੈ ਨਹੀਂ ਬਾਈ, ਨਾ ਸੰਗਲ ਦਾ ਨਾ ਤਲਿਆਰ ਤਲਿਆਰੇ ਦਾ।
ਹਾਂ ਬਈ ਯਾਰ ਚੱਲ ਬਾਹਲੀ ਨਹੀਂ ਆਪਾਂ ਗੱਲ ਕਰਦੇ।
ਹੂੰ
ਬੰਦਾ ਵੱਛੀ ਹੈ ਨਾ, ਜਿੱਦੇ ਹੱਥ ਪਾ ਕੇ ਡਾਕਟਰ ਐ ਕਹਿੰਦਾ ਚੈੱਕ ਪਾਸ ਆ, ਉਹਦੇ ਤੂੰ ਵੱਛੀ ਵੇਖੀ ਕਿੰਨੇ ਰੁਪਈਆਂ ਚ ਵੇਖਦੀ।
ਹੂੰ ਉਹਦੇ ਤਾਂ ਚਾਰ ਜਣੇ ਬਾਹਰ ਚ ਖੜੇ ਹੋਣਗੇ ਵੀ ਸਾਨੂੰ ਦੇ ਦੇ।
ਹਾਂ ਬਈ, ਆਹ ਚੀਜ਼ ਭਲੀ ਚੰਗੀ ਆ ਵੱਛੀ ਦੀ, ਦੇਖ ਹੈ ਕਿ ਨਹੀਂ ਬਈ।
ਹੂੰ ਹੂੰ ਹੈਗੀ ਹੈ ਜੀ, ਹੈਗੀ
ਬੱਛੀਆਂ ਬਥੇਰੀਆਂ ਲੋਕਾਂ ਕੋਲੇ, ਆਪਾਂ ਐ ਨਹੀਂ ਕਹਿੰਦੇ ਆਪਣੇ ਕੋਲੇ, ਪਰ ਚੀਜ਼ ਦਾ ਮੁੱਲ ਆ।
ਆ ਚੀਜ਼। ਉਹੀ ਗੱਲ ਆ ਬਈ, ਦੋ ਹਜ਼ਾਰ ਦੀ ਵੀ ਆ ਤੇ ਦੋ ਲੱਖ ਦੀ ਵੀ ਆ।
ਹਾਂ ਨਾ ਪੁੱਤ ਓਏ,
ਤੇ ਇਹਦੀ ਡਿਮਾਂਡ ਕੀ ਆ ਜੀ?
ਇਹਦੀ ਡਿਮਾਂਡ ਬਿਆਲੀ ਹਜ਼ਾਰ ਰੁਪਈਆ ਬੱਛੀ ਦੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਨ ਤਾਨ ਕੀਤਾ ਜਾਊ।
ਲੈ ਆਈ ਵੀਰੇ।
ਹਾਂ
ਇਹਦੀ ਡਿਮਾਂਡ ਹੈਗੀ ਆ ਬਿਆਲੀ ਹਜ਼ਾਰ ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਕੁਆਲਿਟੀ ਦਾ ਵੀਰੇ ਅੰਤ ਕੋਈ ਨਹੀਂ ਇਹਦਾ। ਆ ਛੋਟੇ ਬੱਚੇ ਤਾਂ ਆਪਾਂ ਫਿਰ ਇੱਥੇ ਖੜੇ ਹੀ ਦਿਖਾ ਦਈਏ।
ਆ ਮੜੀ ਇੱਕ ਬੱਛੀ ਆਪਾਂ ਚੈੱਕ ਕਰਾਵਾਂਗੇ ਬਈ, ਜਿਹੜੀ ਇਹਦੇ ਨਾਲ ਆਈ ਆ ਫਾਰਮ ਚੋਂ।
ਕਿਹੜੀ ਵੀਰ? ਆ ਫਾਰਮ ਵਾਲੀ, ਇਹਦੀ ਝੋਲੀ ਦਿਖਾ ਦੀ।
ਹਾਂ ਬਈ, ਚਾਰ ਹੀ ਥਾਣਾ, ਵੇਖੋ ਝੋਲੀ, ਗੁਲਾਬੀ ਥਾਣਾ ਬਈ।
ਹੂੰ ਹੂੰ
ਲਓ ਜੀ
ਠੀਕ ਆ, ਇੱਕ ਵੀ ਨਹੀਂ ਫੋੜ ਸ਼ਾਂਕ ਵਾਧੂ, ਚਾਰ ਕੱਲਾ ਕੱਲਾ ਨਿਕਲਮ।
ਯਾਰ, ਜਿਹੜੀ ਗੱਲ ਕਹਿਤੀ ਆਪਾਂ ਨਿਕਲੂਗੀ। ਅਗਲਾ ਆਪਣੇ ਦੰਦ ਤੇ ਥਾਣਾ ਦੀ ਗਾਰੰਟੀ ਹੁੰਦੀ, ਜਾਂ ਕੋਈ ਬੱਛੀ ਦੇ ਸਰੀਰ ਤੇ ਗੰਢ ਹੋਵੇ, ਹੀਰ ਹੋਵੇ, ਮੈਂ ਬੈਠਾ, ਜਦੋਂ ਮਰਜ਼ੀ ਫੜ ਲਿਓ ਆਪਾਂ ਨੂੰ ਆ ਕੇ।
ਹੂੰ ਠੀਕ ਆ, ਠੀਕ ਆ।
ਹਾਂਜੀ,
ਉਮਰ ਕਿੰਨੀ ਕੁ ਹੋਊ ਇਹਦੀ?
ਇਹਦੀ ਬਈ ਸਾਢੇ ਪੰਜ ਮਹੀਨੇ ਦੀ ਉਮਰ ਦੱਸੀ ਤੇ ਬੱਚੇ ਦਾ ਸਟਰਕਚਰ ਦੇਖ ਲਾ। ਆ ਲੈ ਵੀਡੀਓ ਇਹਦੀ ਵੀ ਆ, ਇੱਕ ਫਾਰਮ ਦੀਆਂ ਹੀ ਆ ਦੋਨੇ।
ਹੂੰ ਠੀਕ ਆ ਜੀ, ਠੀਕ ਆ ਜੀ।
ਇਹ ਬੱਚਾ ਕਿੱਧਰ ਗਿਆ? ਹਾਂ ਆ ਵੀ ਫਿਰਦੀ ਬਾਈ, ਸਾਢੇ ਪੰਜ ਮਹੀਨੇ ਦੀ ਆ। ਠੀਕ ਆ। ਇਹ ਸੀਮਨ ਸੁਮਨ ਪਤਾ ਇਹਦਾ ਕੋਈ ਬਾਈ? ਅੱਛਾ, ਏ ਬੀ ਐਸ ਦੇ ਹੈਮਰ ਦੀ ਆ। ਉਹ ਕਹਿੰਦਾ ਬਾਈ ਆਹ ਵੱਛੀ ਦੇ ਭਗਤ ਤੋਂ ਲਈ ਆ, ਠੀਕ ਆ, ਕਾਲੇ ਕਵਾੜੀ ਦੇ ਦੁਕਾਨ ਕੋਲੋਂ।
ਹੂੰ
ਆਪਾਂ ਨੂੰ ਕਿਹੜਾ ਕੋਈ ਝੂਠ ਆ ਯਾਰ, ਨਾ ਆਪਾਂ ਕਿਤੇ ਜ਼ਿੰਦਗੀ 'ਚ ਲੋਕ ਰੱਖਿਆ ਨਾ ਹੀ ਰੱਖੀਏ ਅੱਜ ਵੀ ਬਾਈ।
ਹੂੰ ਹੂੰ
ਉਹ ਕਹਿੰਦਾ ਜਮਾਂਦਰੂ ਸਿੰਗ ਨਹੀਂ ਆਏ, ਕੋਈ ਬੰਦਾ ਐਂ ਕਹਦੇ ਬਈ ਇਹਦੇ ਸਿੰਗ ਆਏ ਆ ਤੇ ਦਗਾਏ ਵੀ ਆ, ਬੱਛੀ ਫ੍ਰੀ 'ਚ ਦੇ ਦੇ।
ਦੂਜਾ ਸੀਮਣ ਇੰਪੋਰਟਡ ਸੀਮਣ ਹੈ।
ਹਾਂ
ਠੀਕ ਹੈ ਜੀ, ਲੈ ਚੱਲੀ ਵੀਰੇ। ਇਹਨਾਂ ਦੇ ਨਹੀਂ ਹੁੰਦੇ ਵੀਰੇ, ਇਹ ਨਿਸ਼ਾਨੀ ਹੈ ਚੰਗੇ ਸੀਮਣ ਦੀ, ਕੁਆਲਿਟੀ ਇਹਦੀ ਵੀ।
ਹਾਂਜੀ, ਕੋਈ ਉਹ ਕਹਿੰਦਾ ਜੇ ਤੈਨੂੰ ਕਿਸੇ ਨੇ ਐਂ ਕਹਿੰਦਾ ਸਿੰਗ ਦਗਾਏ ਵੇ ਆ, ਜਿਹੜੇ ਤੂੰ ਮੈਨੂੰ ਪੈਸੇ ਪਾਇਆ ਸਾਰੇ ਵਾਪਸ ਕਰੂੰਗਾ ਬਾਈ।
ਹੂੰ ਬਾਕੀ ਗੱਲ ਬਾਈ ਆਏ ਆ ਹਨਾ, ਬਈ ਦੋਨੇ ਨਗ ਲੈ ਜੇ, ਨਵਾਂ ਫਾਰਮ ਸ਼ੁਰੂ ਕਰਨਾ ਹੋਵੇ ਤੇ ਬੰਦਾ ਗੋਲਦਾ ਨਹੀਂ, ਪਰ ਸਾਂਭ ਸੰਭਾਲ ਕਰਨੀ ਪੈਣੀ ਹੈ ਕੱਲ ਨੂੰ ਜਾ ਕੇ ਅਗਲਾ ਸਾਂਭੇ ਨਾ।
ਜਾ ਕੇ ਬਾਈ ਸੁੱਕੀ ਤੂੜੀ ਤੇ ਬੰਨਤੀ ਤੇ ਫਾਇਦਾ ਕੀ?
ਹਾਂ, ਫੇਰ ਤਾਂ ਇਹਨਾਂ ਨੇ ਕੀ ਪਾਉਣਾਗਾ, ਫੇਰ ਤਾਂ ਪਾਈਆ ਵੀ ਨਹੀਂ ਦੇਣਾ ਇਹਨਾਂ ਨੇ ਤਿਆਰ।
ਹਾਂ
ਪਹਿਲੀ ਗੱਲ ਤਾਂ ਤਿਆਰ ਹੀ ਨਹੀਂ ਹੋਣਾ ਇਹਨਾਂ ਨੇ, ਤੇ ਫਿਰ ਦੇਣ ਦੂਣ ਵਾਲੀ ਤਾਂ ਬਾਹਲੀ ਦੂਰ ਦੀ ਗੱਲ ਆ।
ਹਾਂ ਬਈ ਆ ਫੇਸ ਚੈੱਕ ਕਰਾ ਲੈ।
ਲੈ ਚੱਲੀ ਲੈ ਚੱਲੀ, ਕੋਈ ਗੱਲ ਨਹੀਂ, ਉੱਥੇ ਲੈ ਚੱਲ ਖੁਰਨੀ ਕੋਲ ਆਪਾਂ ਦਿਖਾ ਦਿੰਦੇ। ਠੀਕ ਆ, ਕੁਆਲਿਟੀ ਬੜੀ ਚੰਗੀ ਆ। ਇਹਦੀ ਫਿਰ ਡਿਮਾਂਡ ਛੋਟੀ ਜੀ।
ਇਹਦੀ ਡਿਮਾਂਡ ਆਪਾਂ ਜਮਾਂ ਛੋਟੀ ਰੱਖਾਂਗੇ ਬਾਈ, ਕੋਈ ਐ ਬਾਹਲਾ ਮੁੱਲ ਨਹੀਂ ਕਰਨਾ।
ਹੂੰ ਹੂੰ
ਇੱਕ ਮਿੰਟ ਬੰਨ੍ਹਦੀ ਹੈ ਬਾਈ, ਇਹ ਭਜਤੀਆਂ ਬਾਹਲਾ ਯਾਰ।
ਬੰਦ ਬੰਦ ਹੋ ਜੀ, ਬੰਦ, ਕੋਈ ਗੱਲ ਨਹੀਂ, ਬੰਦ। ਸਾਹ ਚੜ ਗਿਆ ਤੁਹਾਡਾ ਮੈਨੂੰ ਲੱਗਦਾ।
ਹੁਣ ਮਾਰੀ ਬਾਈ ਇੱਥੇ ਕੈਮਰਾ ਨਹੀਂ ਜੋ ਸਿੰਗ ਦਿਖਾਏ ਹੁਣ ਇੱਥੇ ਟੋਹੇ ਪੈ ਜਾਂਦੇ ਆ ਬਾਈ।
ਹੂੰ ਹੂੰ ਉਹ ਵਾਲ ਵੀ ਛੋਟੇ ਰਹਿ ਜਾਂਦੇ ਉੱਥੇ।
ਹਾਂ ਤੇ ਆ ਬਾਲ ਵੇਖ ਲੈ ਬਾਈ, ਹੈਗਾ ਕੋਈ ਆਵੇ ਇਹਦੇ ਆਵੇ ਟੋਹਾ ਨਾ।
ਆਵੇ ਇਹਦੇ ਦਿਖਾ ਦਿੰਨਾ ਮੈਂ, ਇਹਦੇ ਦਿਖਾ। ਆ ਮੁੱਕਦੇ ਆ ਨਾ ਵਾਲ, ਇਧਰੋਂ ਵੀ ਮੁੱਕਦੇ ਆ, ਉਧਰੋਂ ਵੀ ਮੁੱਕਦੇ ਆ, ਇਹਦੇ ਕੋਈ ਨਹੀਂ ਮੁੱਕਦਾ ਵਾਲ, ਸਿੱਧੇ ਹੀ ਜਾਂਦੇ ਜਿੱਧਰ ਨੂੰ ਜਾਂਦੇ ਆ।
ਹਾਂ ਤੇ ਆ ਇਹਦੇ ਦੇਖ ਲਓ ਬਾਈ ਕੋਈ ਬੰਦਾ। ਹਾਂ ਹਾਂਜੀ,
ਠੀਕ ਆ। ਹਾਂ, ਡਿਮਾਂਡ ਕਿੰਨੀ ਕੀਤੀ ਸੀ?
ਇਹਦੀ ਡਿਮਾਂਡ ਬਾਈ ਬਾਈ ਹਜ਼ਾਰ ਰੁਪਈਆ ਵੱਛੀ ਦੀ।
ਬਾਈ ਹਜ਼ਾਰ ਰੁਪਏ।
ਹਾਂਜੀ ਹਾਂਜੀ ਬਾਈ ਕਰਾਂਗੇ।
ਹੋ ਜੂ ਮਾੜਾ ਮੋਟਾ। ਠੀਕ ਆ ਜੀ।
ਜੇ ਕੋਈ ਵੱਛੀ ਆਪਾਂ ਤੋਂ ਜੋੜਾ ਖਰੀਦਦਾ ਹਨਾ, ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ ਬਾਈ।
ਹੂੰ ਜੋੜੇ ਤੇ।
ਹਾਂਜੀ ਉੱਠ ਪੁੱਤ ਓਏ।
ਠੀਕ ਆ, ਦੋ ਸੌ ਕਿਲੋਮੀਟਰ ਕਿਰਾਇਆ ਬਾਈ ਕਹਿੰਦਾ ਆਪਾਂ ਫ੍ਰੀ ਕਰ ਦਾਂਗੇ
ਬਾਈ ਉਹੋ ਜਿਹੀਆਂ ਤੇ ਤਾਂ ਹਰੇਕ ਹੀ ਕਰ ਦਿੰਦਾ ਲਟਰਾਈਆਂ ਤੇ, ਕੋਈ ਉਹੋ ਜਿਹੀ ਵੱਛੀ ਦੇ ਕਰਕੇ ਦਿਖਾਵੇ ਕਿਰਾਇਆ ਫ੍ਰੀ ਬਾਈ।
ਚੰਗੀਆਂ ਤੇ। ਠੀਕ ਆ।
ਹਾਂ ਹੁਣ ਉਹੋ ਜਿਹੀ ਵੱਛੀ ਆਪਾਂ ਦੇਣੇ ਆ, ਫੰਡਰ ਵੱਛੀਆਂ ਦਾ ਬਈ ਅਗਲਾ ਪਚਵੰਜਾ ਪਚਵੰਜਾ ਮੰਗੀ ਜਾਂਦਾ ਉਹੋ ਜਿਹੀਆਂ ਦਾ, ਪਰ ਆਪਾਂ ਨੂੰ ਐਂ ਹੁੰਦਾ ਬਈ ਯਾਰ ਹਰੇਕ ਬੰਦੇ ਨੂੰ ਹਨਾ ਆਪਾਂ ਛੱਡ ਕੇ ਦਈਏ ਬਈ ਰੋਟੀ ਆਵੇ ਜਿਹੜੀ ਗਾਂ।
ਆ ਆ ਵੀ ਠਾਲੀ ਨਾਲ ਦੀ ਵੀ ਠਾਲੀ। ਹੂੰ ਰੋਟੀ ਆਵੇ, ਸਹੀ।
ਹਾਂ ਆਹ ਜਿਹੜੀ ਵੱਛੀ ਆ ਬਾਈ ਇਹ ਹੈਗੀ ਆ ਸਾਢੇ ਕੁ ਸੱਤ ਮਹੀਨਿਆਂ ਦੀ।
ਹੂੰ ਬੱਚਾ ਛੋਟਾ ਹੀ ਆ।
ਹਾਂ ਤੇ ਆ ਦੇਖੀ ਬਾਈ ਝੋਲੀ ਚੈੱਕ ਕਰਾਈ,
ਹੂੰ ਹੂੰ
ਦੇਖੋ ਜੀ ਹੈ ਨਾ ਗੁਲਾਬੀ ਥਣ।
ਠੀਕ ਹੈ, ਕੱਲਾ ਕੱਲਾ।
ਕਹਿੰਦੇ ਪਸ਼ੂ ਦੀ ਬਰੀਡ ਦਾ ਉੱਥੋਂ ਪਤਾ ਲੱਗਦਾ ਪਸ਼ੂ ਦੇ ਥਣਾਂ ਤੋਂ, ਜਿਹੜੇ ਪਸ਼ੂ ਦਾ ਥਣ ਗੁਲਾਬੀ ਹੋਵੇ ਉਹ ਬਰੀਡ 'ਚ ਸੁਧਾਰ ਹੋਊ।
ਹੂੰ ਸੁਧਾਰ ਹੁੰਦਾ ਜੀ।
ਹਾਂਜੀ ਹਾਂ, ਇਹਦੀ ਜਿਹੜੀ ਡਿਮਾਂਡ ਆ ਬਾਈ ਸਾਢੇ ਚੌਦਾਂ ਹਜ਼ਾਰ ਰੁਪਈਆ, ਸੌ ਕਿਲੋਮੀਟਰ ਇਹਦਾ ਕਿਰਾਇਆ ਫ੍ਰੀ ਆ।
ਠੀਕ ਹੈ ਜੀ। ਹੂੰ ਕੱਲੀ ਤੇ।
ਹਾਂਜੀ ਕੋਈ ਦੇ ਕੇ ਦਿਖਾਵੇ ਬਾਈ ਖੀਰੀ ਵੱਛੀ ਸਾਢੇ ਚੌਦਾਂ ਸੌ ਕਿਲੋਮੀਟਰ ਕਿਰਾਇਆ ਫ੍ਰੀ ਬਈ।
ਠੀਕ ਆ ਠੀਕ ਹੈ। ਤੇ ਆਹ ਇੱਕ ਲਿੱਸੀ ਜਿਹੀ ਲਈ ਫਿਰਦਾ ਹੈ,
ਇਹ ਵੀ ਦੰਦੋ ਖੀਰੀ, ਇਹਦਾ ਉਹ ਆ ਭਾ।
ਇਹਦਾ ਭਾਅ ਵੀ ਲਿੱਸਿਆਂ ਵਾਲਾ।
ਹਾਂ ਇਹ ਬਈ ਹਾਈਟ ਹੁਈਟ ਹਨਾ ਆਪਾਂ ਮੇਨ ਮੈਂ ਕੁਆਲਿਟੀ ਮੰਨ ਕੇ ਲਈ ਆ।
ਠੀਕ ਹੈ।
ਹੁਣ ਤੂੰ ਐਂ ਦੇਖ ਲਾ, ਦੰਦੋਂ ਖੀਰੀ ਆ ਵੱਛੀ, ਗੱਟਾ ਕਾਰਗਿਲ ਦਾ ਖਵਾਦਾ ਕਾ ਡੇਅਰੀ ਪ੍ਰੋਟੀਨ ਦਾ, ਤੇ ਆਹੀ ਵੱਛੀ ਫੁੱਲ ਰੁਪਈਆਂ ਦੀ ਵਿਕਣੀ ਆ।
ਹੂੰ ਹੂੰ ਹੂੰ
ਤੇ ਇਹਦਾ ਅੱਜ ਜਿਹੜਾ ਭਾਅ ਸਾਢੇ ਬਾਰਾਂ ਹਜ਼ਾਰ ਰੁਪਈਏ ਦਾ ਬਈ, ਤੇ ਸੌ ਕਿਲੋਮੀਟਰ ਹੀ ਇਹਦਾ ਕਿਰਾਇਆ ਫ੍ਰੀ, ਤੇ ਥਣ ਚੈੱਕ ਕਰਾ ਵੱਛੀ ਦੇ ਬਈ।
ਹੂੰ ਕੱਲਾ ਕੱਲਾ ਟੌਪ ਦਾ ਲੱਗਿਆ ਵਾ।
ਹਾਂ ਦੰਦੋਂ ਇਹ ਵੀ ਖੀਰੀ ਆਏ ਨਾ ਕੋਈ ਕਹਦੇ ਲਿੱਸੀ ਜੀ ਆਖਣੀ ਦੋਂਦੀ ਜਾਊਗੀ।
ਹੂੰ ਸਿੰਗ ਇਹਦੇ ਵੱਡੀ ਹੋਈ ਤੇ ਦਿਖਾਏ ਵੇ ਹਨਾ।
ਹਾਂ ਬਈ ਹਾਂ, ਆ ਕਰੀ ਬਈ ਉਰੇ ਕੈਮਰਾ ਲਓ।
ਹੂੰ ਲਓ ਜੀ ਲਓ, ਚੈੱਕ ਕਰੋ।
ਹਾਂ ਇਹਦੇ ਵੀ ਕਰਾ ਦਈਏ ਬਈ ਚੈੱਕ ਕਿ ਲੋੜੀ ਨਹੀਂ?
ਇਹਦੇ ਹੈ ਤਾਂ ਬੱਚੇ ਹੀ ਆ, ਕਰਾ ਦੇ ਚੱਲ ਕੋਈ ਗੱਲ, ਇਹੀ ਰਹਿ ਗਈ
ਚਲ ਕਰਾ ਦਿੰਦੇ ਆ ਬਈ। ਮੇਰੇ ਨਾਲ ਠੱਗੀ ਵੱਜ ਗਈ ਸੀ, ਐਡੀ ਵੱਛੀ ਕਿਸੇ ਨੇ ਦੋਂਦੀ ਦਿੱਤੀ ਸੀ ਬਈ, ਅੱਜ ਕੱਲ ਕੋਈ ਨਹੀਂ ਬਖਸ਼ਦਾ।
ਐਡੀ ਵੱਛੀ।
ਹਾਂ ਝੂਠ ਨਹੀਂ ਬਈ, ਉਹ ਬਈ ਆਈ ਆ।
ਉਹ ਤਾਂ ਫਿਰ ਪੱਠੇ ਨਹੀਂ ਪਾਏ ਮੈਨੂੰ ਲੱਗਦਾ ਉਹਨਾਂ ਨੇ ਹੈ।
ਪਰ ਲੋਕ ਬਈ ਸੱਚ ਸੁੱਚ ਨਹੀਂ ਦੱਸਦੇ। ਮੈਨੂੰ ਆਏ ਹੁੰਦਾ ਯਾਰ ਚੱਲ ਭਰਾ ਪਤਾ ਨਹੀਂ ਕਿਵੇਂ ਪੈਸਾ ਪੂਸਾ ਇਕੱਠਾ ਕਰਦੇ ਹੋਣਗੇ ਐ, ਪਰ ਆਏ ਹੁੰਦਾ ਬਈ ਕਿਸੇ ਨੂੰ ਸੱਚ ਦੱਸ ਕੇ ਚੀਜ਼ ਦਿਓ ਬਈ, ਬੰਦਾ ਜਿਉਂਦਾ ਰਹੇ ਜੇ।
ਹੂੰ ਸਹੀ ਗੱਲ ਹੈ ਜੀ। ਹੂੰ ਜਿਉਂਦਾ ਰਹਿ ਜੇ।
ਹਾਂ ਬਈ ਇਹਦੀ ਡਿਮਾਂਡ ਸਾਢੇ ਬਾਰਾਂ, ਇਹਦਾ ਸਾਢੇ ਚੌਦਾਂ ਬਈ, ਇਹਦਾ ਬਾਈ ਆ।
ਹੂੰ
ਠੀਕ ਆ, ਇਹ ਜੇ ਕੋਈ ਜੋੜੀ ਲੈਂਦਾ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਬਈ।
ਠੀਕ ਹੈ ਜੀ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।